ਲੈ ਭਾਈ, ਪਹਿਲਾਂ ਤਾਂ ਉਹਦਾ ਕਾਰਡ ਲੈ ਲਾ।
ਬਸ ਠੀਕ ਹੈ ਜੀ, ਕੋਈ ਨਾ।
ਮੈਂ ਰੱਖ ਲੈ ਬੱਕਰੀ।
ਨਹੀਂ ਨਹੀਂ, ਕਈ ਵਾਰੀ ਆਇਆ ਹੁੰਦਾ ਕਿ ਨਾ ਵੀ ਬੰਦਾ ਖਾਨੀ ਕਿੱਥੇ ਦਾ ਕਿੱਥੇ ਦਾ।
ਜਮਾ ਕੋਈ ਨਾ ਜੀ, ਕੋਈ ਜਗਦੀਪ ਨਹੀਂ ਕਹਿੰਦਾ ਬਾਈ ਫਿਰ।
ਨਾ ਤੂੰ ਰੱਖ ਲੈ ਯਾਰ,
ਉਹ ਲਾਣਦਾਰ ਤੁਹਾਨੂੰ ਪਾ ਦਿਆਂਗੇ।
ਇੱਕ ਮੈਨੂੰ ਦੇ ਦੇ।
ਹੋਰ ਦੇਵਾ ਜੀ।
ਆ ਬਹੁਤ ਵਧੀਆ ਭਾਈ।
ਉਹ ਜਾਂਦੇ ਨਾ ਬੱਕਰੀ ਪਰਾਂ ਕਰ ਲਓ ਬਈ, ਪਰਾਂ ਹੋ ਜਾ ਮੁੰਡਿਆ।
ਆ ਜਾ, ਕਰ ਲੈ ਕਰ ਲੈ ਕਰ ਲੈ ਕਰ ਲੈ ਕਰ।
ਬਾਬਾ ਜੀ ਪੈਂਤੀ ਮੰਗ ਲਿਆ, ਕੀ ਕਹਾਂ ਬੋਲ। ਜੇ ਬੱਕਰੀ ਪਸੰਦ ਆ, ਕੱਚਾ ਮੁੱਲ ਵੀ ਨਹੀਂ ਲਾਉਣਾ।
ਪਸੰਦ ਆ ਫਿਰ ਕੱਚਾ ਕਿਉਂ ਲਾਉਣਾ?
ਇੱਕ ਚ ਨਿਬੇੜ ਦਾਂਗੇ ਨਾ, ਦੇਊ ਦੇ ਦੂ, ਨਹੀਂ ਦੇਊ ਨਾ ਦੇਵੇ।
ਭਾਈ ਆ ਵੀ।
ਪਰਾਂ ਹੋ ਕੇ ਦੱਸ ਦੋ ਮੈਨੂੰ।
ਰਹਿ ਕਰ ਲਓ ਜੀ।
ਰਾਜੂ ਰਹਿ ਕਰ ਇੱਕ ਵਾਰ ਬਾਈ।
ਆ ਜਾਓ ਜੀ।
ਹਾਂ ਕਰ ਰਹਿ ਆ ਜਾਓ ਬਈ। ਇਹ ਵੀ ਤੁਹਾਨੂੰ ਦਿਖਾਉਣਾ ਕਿ ਬੱਕਰੀ ਆ ਤੇ ਹੈ ਨਾ। ਤੇ ਵੀ ਮਨਦੀਪ ਬਾਈ ਦੀ ਬੱਕਰੀ ਆ ਵੀ ਕਿਲੇ ਤੋਂ ਬਾਈ, ਦੇਖ ਸਕਦੇ ਹੋ ਵੀ। ਦੱਸੋ ਜੀ ਬੱਕਰੀ ਬਾਰੇ, ਕਿਵੇਂ ਬੱਕਰੀ ਹੈਗੀ ਆ?
ਠੀਕ ਹੈ ਜੀ, ਬੱਕਰੀ ਦੂਜੇ ਸੂਏ ਸੂਣ ਵਾਲੀ ਹੈ।
ਦੂਜੇ ਸੂਏ ਸੂਣ ਵਾਲੀ ਹੈ।
ਹਾਂਜੀ ਹਾਂ, ਦੋ ਦਿੱਤੇ ਦੀ।
ਬੱਚੇ ਕਿੰਨੇ ਆਏ ਸੀ ਪਹਿਲੇ ਸੂਏ? ਦੋ ਬੱਚੇ। ਦੁੱਧ ਕਿੰਨਾ ਕਾ?
ਦੁੱਧ ਤਿੰਨ ਕੁ ਲੀਟਰ ਹੋਊ ਜੀ ਬਸ।
ਖੁਰਾਕ ਵਧੀਆ ਖੁਰਾਕ ਹੈ।
ਖੁਰਾਕ ਵਧੀਆ ਜੀ। ਹਾਂਜੀ ਹਾਂ, ਹਾਂਜੀ ਹਾਂ,
ਅੱਠ ਦੰਦਾਂ ਕੀ ਤੇ ਵੀ ਨਵੇਂ ਅੱਠ ਦੰਦਾਂ ਕੀ, ਨੱਕ ਨਕੌੜੇ ਦੀ ਸੋਹਣੀ ਆ ਬੱਕਰੀ ਹੈ ਨਾ। ਬੱਕਰੀ ਦੇਖ ਲਓ ਚੰਗੇ ਤੇ। ਹਾਂ ਤੁਹਾਨੂੰ ਓਕੇ ਨੇ, ਪ੍ਰੋਬਲਮ ਤਾਂ ਨਹੀਂ ਕੋਈ?
ਜਮਾ ਕੋਈ ਪ੍ਰੋਬਲਮ ਨਹੀਂ ਹੈਗੀ ਬਾਈ।
ਮੈਂ ਕਹਿੰਦਾ ਕੋਈ ਪ੍ਰੋਬਲਮ ਨਹੀਂ ਹੈਗੀ। ਪੈਂਤੀ ਹਜ਼ਾਰ ਰੁਪਇਆ ਮੰਗਿਆ, ਬਾਕੀ ਦੇਖਦੇ ਆ ਬਈ ਕੀ ਬਣਦਾ ਨਾ ਇਹਦਾ।
ਹਾਂਜੀ ਹਾਂ,
ਬਣੇ ਰਹੋ ਵੀਡੀਓ ਦੇ ਵਿੱਚ।
ਜਿੱਥੇ ਵੀ ਲੈਣੀ ਹੈ, ਰੋਟੀ ਦੇ ਮਾਰੇ ਫਿਰਦੀ।
ਆ ਯਾਰ ਰਾਜੂ, ਆ ਜਾ ਯਾਰ।
ਲੈ ਭਾਈ ਗੱਲ ਸੁਣ ਲੈ, ਤੈਨੂੰ ਮੈਂ ਤਾਂ ਤੇਰਾ ਨਾਮ ਭੁੱਲ ਜਾਣਾ।
ਹਾਂਜੀ ਹਾਂਜੀ ਹਾਂਜੀ,
ਮਨਦੀਪ ਕਿਲੇ ਤੋਂ।
ਮਨਦੀਪ ਕਿਲੇ ਤੋਂ ਹੈ।
ਹਾਂ ਆ ਪੂਰੀ ਕੋਲੇ ਆ।
ਚੌੜਾ ਕਰ ਲਓ ਬਾਈ ਮਣ ਜਾ ਖਾੜਾ, ਬੱਕਰੀ ਖੜੀ ਹੈ।
ਬੱਕਰੀ ਸੀਲ ਬੱਕਰੀ ਆ ਪੂਰੀ,
ਸਾਊ ਸੀਲ ਹੈ ਜੀ।
ਅੱਛਾ,
ਆਰਾਮ ਨਾਲ ਖੜੀ ਹੋ ਜਾ।
ਪੂਰੀ ਸਾਊ ਸੀਲ ਹੈ। ਤਰਸੇਮ ਕਹਿੰਦਾ ਬੱਕਰੀ ਵੀ ਵਧੀਆ ਹੈ।
ਤੇ ਮਰਜ਼ੀ ਖੜਾ ਲਓ ਬੱਕਰੀ।
ਤੇ ਗਾਨੀ ਵੀ ਨਹੀਂ ਕੋਈ ਨਵੀਂ ਪਾਈ ਅੱਜ ਮੇਲੇ ਚ ਆਈ ਹੈ ਵਿਚਾਰੀ।
ਬਸ ਜੀ, ਉੱਥੋਂ ਮੰਡੀ 'ਚ ਹੱਕ ਲਿਆ ਫਿਰ।
ਤੂੰ ਗੱਲ ਸੁਣ, ਜਦ ਆਪਾਂ ਮੇਲਾ ਦੇਖਣ ਜਵਾਕਾਂ ਲਈ ਜਾਂਦੇ ਆ, ਸਜਾ ਮਜਾ ਕੇ ਤਾਂ ਲਿਜਾਨੀ ਆ। ਤੇ ਅੱਜ ਚੱਲੀਏ ਸੰਗਰੂਰਾਂ ਦੇ ਮੇਲੇ ਹੈ।
ਜਿਹੜੀ ਆਪ ਹੀ ਸੋਹਣੀ ਉਹਨੂੰ ਕੀ ਸਜਾਵਾਂਗੇ, ਜਿਹੜੀ ਆਪ ਹੀ ਸੋਹਣੀ।
ਤੈਨੂੰ ਪਤਾ ਨਹੀਂ ਸੀ ਵੀ ਅੱਜ ਆਪਾਂ ਲੌਂਗੋਵਾਲ ਦੀ ਮੰਡੀ ਜਾਣੀ ਹੈ।
ਚਲੋ ਕੋਈ ਨਾ ਜੀ,
ਆਪ ਤਾਂ ਨਾ ਤੋਂ ਕੇ ਆ ਗਿਆ, ਇਹਨੂੰ ਵੀ ਸ਼ਿੰਗਾਰ ਕੇ ਲਿਆਉਂਦਾ ਵਿਚਾਰੀ ਨੂੰ।
ਚਲੋ
ਚੌ ਤਾਂ ਹਰੇਕ ਚੀਜ਼ ਕਰਦੀ ਹੈ। ਕਿਉਂ ਜੀ? ਲੈ ਕਰ ਬਾਈ, ਬੱਕਰੀ ਅਠਾਰਾਂ ਹਜ਼ਾਰ ਦੀ ਦੇ।
ਠੀਕ ਹੈ ਜੀ, ਕੋਈ ਨਾ।
ਹੁਣ ਮੈਂ ਨਹੀਂ ਕਹਿੰਦਾ ਕੋਈ, ਉਹ ਕਹਿੰਦਾ ਬਾਬਾ
ਨਾ ਨਾ ਕੋਈ ਨਾ ਜੀ,
ਤੂੰ ਭੁੱਲ ਗਿਆ, ਤੂੰ ਭੁੱਲ ਗਿਆ।
ਹੈ। ਘੱਟ ਘੱਟ ਗਿਆ ਜੀ।
ਅਠਾਰਾਂ ਨਹੀਂ, ਅਠਾਈ ਆ।
ਵੱਧ ਗਿਆ ਹੋਊ, ਵੱਧ ਗਿਆ ਹੋਊ।
ਤੂੰ ਅਠਾਰਾਂ ਹੀ ਕਹੀ ਜਾਣਾ।
ਹਾਂ
ਵਾਹ,
ਫਿਰ ਐ ਕਰ ਲੈ ਦੁਬਾਰੇ।
ਚੱਲ ਕੋਈ ਨੀ, ਚੁੱਪ ਕਰੋ ਜੀ, ਕੋਈ ਨਹੀਂ ਕੋਈ
ਭੁੱਲ ਗਿਆ ਇਹ, ਬੋਲਣ ਚ ਭੁੱਲ ਗਿਆ।
ਓਕੇ,
ਅਠਾਰਾਂ ਹਜ਼ਾਰ ਕੋਈ ਨਹੀਂ ਬਾਬਾ, ਚੁੱਪ ਕਰ।
ਅਠਾਰਾਂ ਹਜ਼ਾਰ ਦੀ ਮੈਂ ਨਹੀਂ ਕਿਹਾ, ਉਹ ਕਹਿੰਦੇ ਨੇ।
ਚਲੋ ਕੋਈ ਨਾ ਜੀ, ਬਾਲਾ ਉੱਲਾ ਨਹੀਂ ਹੈਗਾ ਬਈ ਇਹ ਚੋਂ।
ਹੋਰ ਕੀ ਕਿੰਨੇ ਦੇਣੀ? ਇੱਕੋ ਹੀ ਦੱਸ ਮੇਰੇ ਕੰਨ 'ਚ ਪੂਛ ਤੂੰ।
ਮੈਂ ਚੌਂਤੀ ਹਜ਼ਾਰ ਦੀ ਦਵਾਂਗੇ ਜੀ ਆਪਾਂ, ਬਾਲਾ ਉੱਲਾ ਨਹੀਂ ਰੱਖਿਆ ਆਪਾਂ। ਪੰਤਾਲੀ ਮੰਗ ਕੇ ਆਈ ਨਹੀਂ ਹੈਗਾ ਵੀ ਪੱਚੀ ਦੀ ਦੇ ਦਾਂਗੇ ਮਗਰੋਂ।
ਠੀਕ ਆ,
ਜੇ ਕੋਈ ਨੁਕਸ ਹੋਵੇ ਆਪਾਂ ਦੇਣਦਾਰ ਹਾਂ।
ਉਹ ਤਾਂ ਗੱਲ ਠੀਕ ਆ ਬਾਈ।
ਠੀਕ ਆ।
ਨੁਕਸੂ ਕਹਿੰਦਾ ਮੈਂ ਮੋੜੂੰਗਾ।
ਹਾਂ, ਆਪਣੇ ਕਿੱਲੇ ਤੇ ਬੰਨ ਜੀ ਬਾਈ, ਚਾਰ ਦਿਨਾਂ ਨੂੰ ਬੰਨ ਜੀ।
ਖਰ ਗੰਗਾ ਦੇ ਫੁੱਲ ਨਹੀਂ ਮੁੜਦੇ, ਘਾਟਾ ਚ ਵਾਧਾ, ਕਾਹਨੂੰ ਇਹੋ ਜਿਹਾ ਕੰਮ ਰੱਬ ਕਰੇ ਇਹਨੂੰ,
ਮੋੜਾਂਗੇ ਜੀ ਮੁੱਲ ਆਪਾਂ। ਨਹੀਂ ਬਸ ਮੋੜ ਨਹੀਂ, ਜਿਵੇਂ ਅਗਲਾ ਕਹੇ ਵੀ ਆਹ ਨੁਕਸ ਹੈ ਚ ਬਈ ਆਹ ਉਹ ਆ, ਆਪਾਂ ਦੇਣਦਾਰ ਆ ਜੀ।
ਮਹਾਰਾਜ ਇਹਨੂੰ ਤੰਦਰੁਸਤ ਰੱਖੇ। ਇਹ ਕੰਮ ਕਦੇ ਨਾ ਕਰੋ ਮੋੜ ਮੜਾਈਆਂ ਦੇ।
ਹਾਂ ਜੀ ਹਾਂ,
ਕਿਉਂ ਵੀ ਤੈਨੂੰ ਵੀ ਤੰਦਰੁਸਤ ਰੱਖੇ, ਇਹਨੂੰ ਵੀ, ਬਾਬੇ ਨੂੰ ਵੀ ਰੱਖੇ ਵਿਚਾਰਾ, ਫੇਰ ਮੰਡੀਆਂ ਚ ਆਵੇ।
ਬਸ ਹਾਂ ਜੀ ਹਾਂ। ਹੂੰ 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 ਹੂੰ।
ਕਿਉਂ ਜੀ?
ਨਾ ਨਾ।
ਅਸਤਾਸ ਵਪਾਰੀ ਦੀ ਅਸਤਾਸ ਕਰਦੇ ਆ ਯਾਰ, ਵੇਚਣ ਵਾਲੇ ਦੀ ਲੈਣ ਵਾਲੇ ਦੀ, ਸੁੱਖ ਦੇ ਕੇ ਆਉਣੇ ਆ ਵੀ ਪਰਮਾਤਮਾ ਸਾਨੂੰ ਟੱਕਰੇ ਕੋਈ ਵਿਚਾਰਾ, ਅਸੀਂ ਮਾੜਾ ਕਿਉਂ ਉਹ ਕਰਾਂਗੇ?
ਹਾਂ ਹਾਂ, ਬਸ ਹਾਂ ਜੀ ਹਾਂ। ਨਾ ਠੀਕ ਹੈ ਜੀ।
ਲੈ ਗੱਲ ਸੁਣ, ਇਹ ਤਾਂ ਗੱਲਾਂ ਹੋ ਹਾਲੀਆਂ। ਬੱਕਰੀ ਬਾਈ ਹਜ਼ਾਰ ਦੀ ਦੇਵੇਂਗਾ?
ਨਾ ਜੀ ਨਾ ਨਾ ਨਾ, ਚੌਂਤੀ ਹਜ਼ਾਰ ਰੁਪਏ ਜੀ।
ਇੱਕੋ ਹੀ ਦੱਸ ਦੇ ਹੁਣ ਮੈਨੂੰ ਦੁਬਾਰੇ ਹੀ ਸੱਟ ਚ ਨਾ, ਇੱਕ ਚ ਦੱਸ ਦੇ, ਨਮੇੜ ਦੇ।
ਬਸ ਚੌਂਤੀ, ਚੌਂਤੀ ਜੀ, ਚੌਂਤੀ ਜੀ।
ਨਾ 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 ਨਾ,
ਨਾ ਨਾ ਜੀ
ਦੰਦਾ ਨਹੀਂ ਫਿਰ।
ਨਾ, ਚੌਂਤੀ ਹਜ਼ਾਰ ਦੇਵਾਂਗੇ ਜੀ।
ਪੱਚੀ ਹਜ਼ਾਰ ਦੀ ਦੇਣੀ ਹੈ।
ਮਹਾ ਨਾ ਜੀ ਨਾ ਨਾ ਜੀ ਨਾ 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 ਜੀ,
ਗੱਲਾਂ ਕੱਚੀਆਂ ਮੈਂ ਵੀ ਨਹੀਂ ਕਰਦਾ ਹੁਣ ਤੇਰੇ ਨਾਲ। ਤੇਰੀ ਬੱਕਰੀ ਵੇਚਦਾ ਨਾ, ਬਿੰਦਕ ਨੂੰ ਖਾੜਾ ਪੱਟਿਆ ਗਿਆ, ਕਿਹਨੇ ਆਉਣਾ ਕਿਹਨੇ ਜਾਣਾ।
ਬਸ ਕੋਈ ਨਾ ਜੀ।
ਜਦ ਬੰਦੇ ਦਾ ਪੈ ਗਿਆ ਭੋਗ।
ਮਾੜਾ ਮੋਟਾ ਹੱਲ ਜਾ।
ਉਹ ਨਹੀਂ, ਆਪਾਂ ਚਾਲੀ ਮੰਗ ਕੇ ਫਿਰ ਪੈਂਤੀ ਤੇ ਖੜ ਜਾਂਦੇ, ਉਹਦਾ ਕੀ ਪਤਾ।
ਓ ਬਾਈ ਗੱਲ ਸੁਣ,
ਆਪਾਂ ਮੰਗੀ ਉਹਨਾਂ ਨੇ ਤਾਂ ਕਿਹਾ ਸੀ ਵੀ ਕਹਿੰਦਾ ਲੈਣੀ ਉਹਨਾਂ ਨੇ, ਆਪਾਂ ਵੀ ਵੇਚਣੀ ਆ।
ਓਏ ਗੱਲ ਸੁਣ, ਮੇਰੀਆਂ ਗੱਲਾਂ ਤਾਂ ਬਹੁਤ ਲੰਬੀਆਂ ਚੱਲਣਗੀਆਂ, ਇਹ ਮੁੱਕਦੀਆਂ ਨਹੀਂ, ਆਪਾਂ ਇਤਿਹਾਸ ਰਚਣਾ।
ਕੋਈ ਨਾ, ਫਿਰ ਆਪਾਂ ਵੀ ਵਿਹਲੇ ਆ ਬਾਈ।
ਇਹ
ਨਹੀਂ ਵਿਹਲੇ ਆਪਾਂ ਕਿਹੜਾ ਦੰਦ ਪਾਉਣੇ ਨੇ, ਕੁਛ ਨਹੀਂ ਹੁੰਦਾ ਉਰੇ।
ਇਹ ਚਾਰ ਦਿਨਾਂ ਦਾ ਮੇਲਾ ਹੈ, ਜਹਾਨ ਵੇਲਾ, ਹੁਣ ਲੱਗਿਆ ਕੰਮ।
ਹੋਰ ਜੰਮ ਜਾਂ ਪੈਣਗੇ ਕੋਈ, ਆਪਾਂ ਵਗ ਜਾਂਗੇ।
ਗੱਲ ਸੁਣ ਲੈ ਮੇਰੀ, ਓ ਦੇ ਦੇ ਬੱਕਰੀ।
ਹੂੰ ਨਹੀਂ
ਬਿੰਦਕ ਖਾੜਾ ਲੱਗਿਆ ਹੈ, ਜੇ ਕੇਰਾਂ ਤਿੜਕ ਗਏ ਨਾ ਮੁੜ ਕੇ ਅਸੀਂ ਆਉਂਦੇ ਨਹੀਂ।
ਕੋਈ ਨਾ ਵੀਰੇ, ਹੋਰ ਆਜੂ ਕੋਈ।
ਫਿਰ ਲੈ ਜੀ ਚੜ ਕੇ ਚੱਕੀ ਫਰੀ ਆ ਰੋਜ਼ ਟਰਾਲੀਆਂ 'ਚ।
ਲਾ ਚਾਰ ਦਿਨ ਨੂੰ ਕੀ ਹੁੰਦਾ।
ਛੱਬੀ ਦੀ ਦੇਵੇਂਗਾ?
ਨਾ ਨਾ ਜੀ
ਫਿਰ ਹੁਣ ਮੈਂ ਕੀ ਕਰਾਂ ਯਾਰ, ਪੂਰਾ ਮੁੱਲ ਲਾਤਾ ਬਾਬਾ।
ਬਾਬੇ ਵਾਲੀ ਸੂਈ ਤੇ ਆਇਆ ਹੁਣ ਤੂੰ।
ਬਾਬੇ ਨੇ ਤਾਂ ਕੁਛ ਵੀ ਨਹੀਂ ਕਿਹਾ, ਉਹ ਤਾਂ ਹੱਸ ਰਿਹਾ ਸੀ, ਕਹਿੰਦਾ ਅਠਾਈ ਦੀ ਕਹਿਣਾ ਸੀ ਤੇ ਕਹਿੰਦਾ ਤਾਂ ਵੱਧ ਲਾਤਾ।
ਬਾਬੇ ਵਾਲੀ ਸੂਈ ਤੇ।
ਨਾ, ਚੱਲ ਉਹਦਾ ਅਗਲੇ ਦੀ ਮਰਜ਼ੀ ਆ ਯਾਰ।
ਉਹ ਤਾਂ ਮੈਨੂੰ ਸਮਝਾ, ਕਹਿੰਦਾ ਤਾਂ ਵੱਧ ਲਾਤਾ, ਉਹ ਤਾਂ ਸਤਾਰਾਂ ਦੀ ਕਹਿੰਦਾ ਸੀ ਬਾਬਾ।
ਨਹੀਂ ਨਹੀਂ ਨਾ ਨਾ, ਉਹ ਤਾਂ ਬਾਬੇ ਦਾ, ਬਾਬਾ ਦਾ ਚਾਹੇ ਪੰਦਰਾਂ ਦੀ ਕਹਿੰਦੇ, ਆਪਾਂ ਕਿਹੜਾ ਕੋਈ ਗੁੱਸਾ ਕਰਿਆ ਜੀ।
ਲੈ ਬਹੁਤੀਆਂ ਗੱਲਾਂ ਛੱਡ, ਤੈਨੂੰ ਕੀ ਨਾਮ ਜਦੀਪ ਹੈ, ਪਤਾ ਨੀ ਮਨਦੀਪ, ਵੇਚਤੀ ਬਸ ਬੱਕਰੀ, ਇੱਜ਼ਤ ਕਰੇ ਇਨਸਾਨ ਦੀ।
ਹੂੰ ਮਨਦੀਪ ਹਾਂ, ਕੋਈ ਨਾ ਜੀ, ਇੱਜ਼ਤ ਹੀ ਹੈ, ਇੱਜ਼ਤ ਕਰਕੇ ਆਪਾਂ ਉਹ ਕਰਿਆ।
ਸਤਾਈ ਹਜ਼ਾਰ ਦੀ ਵੇਚਤੀ ਬਸ, ਚੁੱਪ ਕਰ।
ਨਾ ਨਾ ਜੀ ਨਾ ਨਾ ਜੀ ਨਹੀਂ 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 ਰਾਜੂ ਨਹੀਂ ਨਾ, ਜਮੀ ਕੋਈ ਟੈਨਸ਼ਨ ਨਹੀਂ ਹੈਗੀ ਜੀ।
ਨਾ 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 ਨਾ, ਹੁਣ ਆਖਰੀ ਸੱਟ ਹੈ, ਲੈ ਲੈ।
ਆਖਰੀ ਉਖਰੀ ਤਾਂ ਵੱਜਦੀ ਰਹਿੰਦੇ ਨੇ ਸੱਟ।
ਫਿਰ ਟੈਨਸ਼ਨ ਮੈਨੂੰ ਹੁਣ ਇੱਕ ਚ ਨਿਬੇੜਦੇ ਨਹੀਂ ਚੱਲਿਆ ਵੀ ਏਦੂ ਘੱਟ ਦੇਣੀ।
ਬਸ ਠੀਕ ਹੈ, ਤੇਤੀ ਹਜ਼ਾਰ ਦੀ ਦਵਾਂਗੇ ਜੀ।
ਤੇਤੀ ਕਿੰਨਾ ਹੁੰਦਾ?
ਤੁਹਾਡਾ ਤੀਹ ਤੇ ਤਿੰਨ ਦੀ ਤੁਹਾਡਾ ਸਤਿਕਾਰ ਕਰਿਆ
ਮੇਰਾ ਕਾਹਨੂੰ ਕਰਦਾ ਸਤਕਾਰ?
ਬਾ। ਫਿਰ ਨਹੀਂ ਠੀਕ ਹੈ, ਪੱਕਾ ਮੁੱਲ ਲਾ, ਤੂੰ ਲੈ ਜਾ।
ਸਤਕਾਰ ਤਾਂ ਪਬਲਿਕ ਦਾ ਕਰ।
ਉਹ ਤਾਂ ਉਹ ਤਾਂ ਅਠਾਈ ਕਹੀ ਜਾਂਦਾ, ਤੂੰ ਅਠਾਰਾਂ ਕਹੀ ਜਾਂਦਾ।
ਕਦ ਕਿਹਾ
ਭੁੱਲ ਗਏ, ਭੁੱਲ ਗਿਆ।
ਪੁੱਛ ਆ ਖੜਾ ਯਾਰ, ਲੈ ਹੁਣ ਤਾਂ
ਕਿਹਾ ਹੀ ਨਹੀਂ ਨੇ।
ਫੇਰ ਹੁਣ ਨਹੀਂ ਨਹੀਂ ਨਹੀਂ, ਇਹ ਕਿਹਾ ਮੈਂ ਐਵੇਂ ਤੈਨੂੰ ਮੈਂ
ਉਦੋਂ ਦੁਬਾਰਾ ਦੋ ਵਾਰ ਕਹਿ ਨਹੀਂ ਅੰਕਲ ਤੇ ਫੇਰ
ਓਏ ਖਰਚਾ ਓਏ ਨਹੀਂ ਕਿਹਾ, ਮੈਂ ਤਾਂ ਅਠਾਰਾਂ ਕਿਹਾ, ਉਹ ਵਿਚਲਿਆ ਤੇ ਅਸੀਂ ਦੋਏ।
ਕਹਿੰਦਾ ਨਹੀਂ ਨਹੀਂ।
ਅੱਠ ਨਾ ਗਿਆ ਹੋਵੇ,
ਓ ਤੂੰ ਖਰਚਾ ਓਏ, ਹਾਂ ਉਹੀ ਵਿਚਲੇ ਅਠਾਰਾਂ ਕਹੀ ਜਾਂਦਾ।
ਅੱਠ ਨਾ ਗਿਆ ਹੋਵੇ।
ਲੈ ਕਰ ਭਾਈ, ਓਏ ਖਰਚਾ ਵੀ ਖਰਚਾ, ਇਹ ਤਾਂ ਸਾਡੀ ਗੱਲ ਹੈ, ਤੁਸੀਂ ਨਾ ਵਿਚਾਲੇ ਬੋਲੋ। ਖੁੱਲਾ ਲੋੜ ਹੀ ਨਹੀਂ ਕਿਸੇ ਨੂੰ। ਜੇ ਤਾਂ ਇਹ ਮੈਨੂੰ ਢਾਹੂ, ਚਾਹੇ ਇਹਨੂੰ ਮੈਂ ਢਾਹੂ।
ਉਹ ਨਾ ਚੱਲ
ਅੱਜ ਇੱਕ ਪਹਿਲਵਾਨ ਤਾਂ ਢਾਹੂ ਗਈ, ਪਰ ਉਹ ਇਹੀ ਢਾਹੂ ਯਾਰ, ਮੇਰੇ ਤਾਂ ਜਾਨ ਵੀ ਨਹੀਂ। ਇਹੀ ਢਾਹੂ ਬੰਦਾ ਤਕੜਾ ਹੈ।
ਉਹ ਦੋ ਬਣ ਦੋ ਇਹਦੇ ਵਿੱਚ।
ਇਹਦੇ ਵਿੱਚੋਂ ਤਾਂ ਹਾਂ ਦੋ ਆ, ਢਿੱਡ ਬੜਾ ਹੈਗਾ, ਢਿੱਡ ਬਾਹਲਾ ਬੜਾ ਬਈ।
ਪਤਾ ਨਹੀਂ ਕੀ ਪਤੰਦਰ ਖਾਂਦਾ ਹੈ।
ਲੈਣ ਵਾਲਾ ਕਿਹੜਾ ਘਾਟਾ ਜੀ ਬੱਕਰੀ।
ਉਹ ਸਾਧ ਲੋਕ
ਉਹਦਾ ਹੀ ਹੈ।
ਜੋੜੀ ਨੂੰ ਜੋੜੀ ਮਿਲ ਗਈ ਯਾਰ।
ਹਾਂ
ਕੋਈ ਸੌਦਾ ਕਰ ਕਿਉਂ ਗੱਲਾਂ
ਵੀ
ਲੈ ਬਾਈ ਅਠਾਈ ਹਜ਼ਾਰ ਦੀ
ਲਈ ਸਾਡਾ ਠੀਕ
ਉਹ ਬਈ ਐਂ ਹੁੰਦਾ
ਨਾ ਨਾ ਜੀ, ਨਹੀਂ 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 ਨਹੀਂ
ਬੱਕਰੀ ਦੇਤੀ ਸੰਦੀਪ, ਦੇ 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 ਦੇ
ਨਹੀਂ ਐਂ ਹੁੰਦਾ, ਅਸੀਂ ਵੀ ਵੀਡੀਓ ਬਣਾਉਣੇ ਆ।
ਨਹੀਂ ਨਹੀਂ ਮੰਨ ਤਾਂ ਸਹੀ, ਮੈਂ ਨਹੀਂ ਮੰਨ।
ਦੇ ਦੇ। ਹੁਣ ਕਿੰਨੀ ਦੇਣੀ? ਇੱਕੋ ਹੀ ਦੱਸ ਦੇ, ਤੇਤੀ ਇੱਕੋ ਹੀ ਦੱਸ ਦੇ, ਇੱਕੋ ਹੀ ਇੱਕੋ ਹੀ ਨਿਬੇੜ ਦੇ, ਇੱਕ ਚ ਨਿਬੇੜ ਦੇ, ਮੈਂ ਨਿਬੇੜ ਦੇ।
ਤੇਤੀ ਹਜ਼ਾਰ ਦੀ ਨਹੀਂ ਤੂੰ ਨੀ ਮੇਰੇ ਦੇ ਨਹੀਂ ਨਹੀਂ ਉੱਥੇ ਨਹੀਂ ਬਣਦੀ ਜਿਹੜੇ ਤੂੰ ਬਣਾਉਣਾ।
ਮੇਰੀ ਗੱਲ ਤੇ ਚੜੇਗਾ ਇੱਕ ਚ ਉਨੱਤੀ ਹਜ਼ਾਰ ਦੀ ਦੇਵੇਂਗਾ।
ਨਾ ਨਾ, ਉੱਥੇ ਬਣਦੀ ਨਹੀਂ, ਬਣਨੀ ਨਹੀਂ ਮਾਂ, ਨਾ ਬਣਨੀ ਨਹੀਂ, ਬਣਨੀ ਨਹੀਂ ਵੀਰੇ ਉੱਥੇ।
ਬਾਬਾ ਹੁਣ ਕੀ ਕਰਾਂ,
ਮੈਂ ਤਰੱਕੀ ਹੋ ਗਿਆ।
ਛੱਡਦੀ ਤੇਰਾ ਕੇਸ ਵੀ ਟੱਪ ਗਿਆ।
ਨੁਕਸ ਤਾਂ ਕੱਢ ਦੋ ਜੀ, ਕੀ ਆ
ਕੀ ਪਤਾ ਹੁਣ ਨੁਕਸ ਦਾ, ਅਸੀਂ ਕੀ ਅੰਦਰ ਬੜੇ ਆ?
ਫੇਰ ਲੈ ਉਹੀ ਪੈਸੇ ਲਾਈ ਜਾਂਦੇ ਹੋ ਫਿਰ।
ਕਿਉਂ ਬਈ ਤੇਰਾ ਮੇਰਾ ਪਤਾ ਕਿੱਥੇ ਪੜਾਕਾ ਪੈ ਜੇ?
ਕੌਣ ਪੈਂਦਾ ਪੜਾਕਾ, ਜਿਹੜੀ ਲਿਖੀ ਹੋਈ ਆ ਉੱਥੇ ਹੀ ਪੈਣਾ ਹੈ।
ਕਿਉਂ ਬਈ ਇਹ ਕੋਈ ਪਤਾ ਰੱਬ ਦੇ ਘਰ ਦਾ? ਤੂੰ ਲੰਬੀਆਂ ਗਰੰਟੀਆਂ ਦਿੰਦਾ, ਬਿੰਦ ਦਾ ਵਸਾਰੀ।
ਮੈਂ ਦੰਨਾ ਫਿਰ ਆਪਾਂ ਹੁਣ ਵੀ ਕਹਿੰਦੇ ਵੀਡੀਓ 'ਚ ਵੀ ਚਾਰ ਦਿਨ ਬਾਅਦ ਜਿਵੇਂ ਲਾਣੇਦਾਰ ਕਹਿੰਦਾ ਵੀ ਕੋਈ ਨੁਕਸ ਹੋਵੇ ਆਪਾਂ ਦੇਣਦਾਰ ਆ, ਵੀ ਘਰੇ ਬੰਨਣੀ ਆ, ਵੀ ਘਰੇ ਰੱਖ ਲੈ ਜਾਏ।
ਓਏ ਆਇਆ ਸੁਖਨ ਕਿੱਥੇ ਆ? ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚਦੇ ਆ, ਮੈਨੂੰ ਨਿਬੇੜ ਦੇ ਗੱਲ।
ਤੇਤੀ ਹਜ਼ਾਰ ਦੀ ਲੈ ਜਾ।
ਨਾ ਛੱਡ ਗੱਲਾਂ ਨੂੰ, ਛੱਡ ਗੱਲਾਂ ਨੂੰ, ਛੱਡ ਗੱਲਾਂ ਨੂੰ, ਛੱਡ ਦੇ।
ਨਹੀਂ ਠੀਕ ਹੈ, ਨਹੀਂ
ਪੈਸਿਆਂ ਦਾ ਆਪਦਾ ਕਰ ਲਿਓ ਸਾਂਢਾ ਗੰਢਾ।
ਨਾ ਨਾ
ਮੈਂ ਇਹਨੂੰ ਨਹੀਂ ਜਾਣਦਾ, ਤੈਨੂੰ ਨਹੀਂ ਜਾਣਦਾ, ਮੰਡੀਆਂ 'ਚ ਰੂਹਾਂ ਮੇਰੀਆਂ ਨੇ ਰੂਹਾਂ ਨੇ।
ਨਾ ਕੋਈ ਨਾ।
ਠੀਕ ਹੈ ਗੱਲ? ਲੈ ਬੱਕਰੀ ਵੇਚਤੀ ਤੇਰੀ, ਸਾਰੀਆਂ ਗੱਲਾਂ ਛੱਡ ਦੇ, ਪੂਰੀ ਤੀਹ ਹਜ਼ਾਰ।
ਨਹੀਂ ਮਾਂ, ਨਾ ਨਾ ਜੀ, ਬਸ ਠੀਕ ਹੈ,
ਬਸ ਫਿਰ ਹੁਣ ਮੇਰੇ ਤਾਂ ਕੇਸ
ਤਾਂ ਨਾ ਕਰ।
ਲਓ ਜੀ,
ਮੇਰੇ ਉੱਤੋਂ ਦੀ ਕੇਸ, ਇਹਦੇ ਨਾਲ ਦੇ ਵੀ ਜਵਾਬ ਦੇ ਕੇ ਉਹਦੇ
ਬਸ ਠੀਕ ਆ, ਕੋਈ ਨਾ ਕੋਈ
ਬਸ ਬਸ ਉਹ
ਵੀਡੀਓ ਬਣਾ ਰਹੇ ਨੇ।
ਟੈਨਸ਼ਨ ਨਹੀਂ ਆਪਾਂ ਨੂੰ।
ਚਲੋ
ਹੁਣ ਮੈਂ ਕਿੰਨਾ ਕੁ ਖਿੱਚ ਕੇ ਲੈ ਜਾਣੀ ਆ?
ਨਾ ਨਾ ਠੀਕ ਹੈ, ਨਾ ਨਾ
ਚੱਲ ਕੋਈ ਨਾ, ਛੱਡ
ਅਗਲਾ ਕਹਿ ਦੂ ਰਾਜੂ ਤੈਂ ਕੀ ਕਰਿਆ ਸਾਡੇ ਬਿਨਾਂ ਪੁੱਛ।
ਹਾਂ
ਕਿਉਂ ਜੀ? ਤਰਾਸੀ ਹਜ਼ਾਰ ਚ ਪੈ ਜਾਣਗੀਆਂ ਬਸ, ਮੈਂ ਤਾਂ ਹਿਸਾਬ ਜਲਾਈ ਨੱਬੇ ਚ ਪੈ ਜਾਣਗੀਆਂ ਸਿਰੇ ਜਾਣ ਤੱਕ, ਵਿੱਚੇ ਸਾਡੀ ਗਮਾਸੀ ਚੱਲਦੀ ਲੈ।
ਜ਼ੋਰ ਲਾ ਲਓ, ਐ ਤਾਂ ਪੂਰੀ ਕਰ ਦਿਓ ਫਿਰ।
ਇਹ ਵੇਚਤੀ ਬਸ, ਬਹੁਤੀਆਂ ਗੱਲਾਂ ਛੱਡ। ਹੁਣ ਕੁੱਟੇਗਾ ਮੈਥੋਂ ਫਿਰ ਮੈਂ ਹੁਣ ਕੁੱਟੂ ਵੀ ਯਾਰ, ਤੇ ਤੂੰ ਤਕੜਾ ਹੀ ਆ ਯਾਰ, ਹੁਣ ਮੈਂ ਕੁੱਟੂ ਵੀ ਅੱਜ ਤੈਨੂੰ।
ਚੱਲ
ਇੱਕ ਜੱਟਾ ਤੇਰੀ ਗੱਲ ਤੇ ਫੁੱਲ ਚਾੜੇ ਨੇ, ਬੋਲ
ਅਖੁੰਡਾ
ਚੱਲ
ਮਾਰਿਆ ਤੇ ਮੈਨੂੰ ਮੇਰੀ ਬੱਕਰੀ ਵਿਕਿਆ ਦੀ ਰਾਜੂ। ਇਹ ਵੀ ਵਿਚਾਰਾ ਜ਼ਿਮੀਂਦਾਰ ਲੈਣ ਆਇਆ Bakriyan, ਚੰਗੀ ਬੱਕਰੀ ਇਹਦੀ ਕਿਸਮਤ ਅੱਗੇ ਹੈ ਅੱਜ ਦੀ ਘੜੀ ਚੰਗੀ ਚੰਗੀ ਕਰਕੇ ਦਵਾਉਣੇ ਆ।
ਹਾਂ ਜੀ ਹਾਂ,
ਹੁਣ ਅਗਲਾ ਇਹ ਜਮੀ ਵੀ ਨਹੀਂ ਮਾਰਨਾ ਹੈਗਾ। ਜਾਂ ਵੇਚਤੀ ਇਕੱਤੀ ਹਜ਼ਾਰ ਦੀ।
ਠੀਕ ਹੈ ਜੀ,
ਫੜ ਸਰਦਾਰਾ ਕੰਨ, ਇੱਕ ਕੰਮ ਕਰੀ,
ਚਲ
ਲਓ ਜੀ, ਇਕੱਤੀ ਹਜ਼ਾਰ ਦਾ ਸੌਦਾ ਹੋ ਗਿਆ।
ਲਿਖਾਈ ਦੋਏ ਪਾਸਿਓਂ ਤੇਰੀ ਹੈ, ਛੋੜ ਤੇ ਤੋਂ ਕਰਾਈ ਨਹੀਂ।
ਠੀਕ ਹੈ ਜੀ, ਬਸ ਠੀਕ ਹੈ,
ਚਲ
ਖੁਸ਼ ਹੈ ਨਾ ਤੇਰਾ? ਨਦੀਪ ਲਵੇ ਜਾਓ, ਉਹਦਾ ਫੈਸਲਾ ਕਰੋ ਲੈਣ ਦੇਣ ਦਾ।
ਬਿੰਦਰ
ਠੀਕ ਹੈ ਜੀ,
ਮੈਂ ਤੁਹਾਡਾ ਕੋਈ ਜਾਮਨ ਨਹੀਂ ਵਿਚਾਲੇ ਦੋਵਾਂ ਦੇ,
ਬਾਈ, ਮੈਨੂੰ ਨੰਬਰ ਦੇ ਦੇ ਆਪਦਾ, ਤੇਰੇ ਨੂੰ ਪੈਸੇ ਖਾਤੇ 'ਚ ਪਾ ਦਾਂਗਾ।
ਠੀਕ ਹੈ ਜੀ,
ਨੰਬਰ ਲਿਖ
ਲਓ ਜੀ, ਇਕੱਤੀ
ਤੁਹਾਡਾ ਦੋਵਾਂ ਦਾ ਮੈਂ ਕੋਈ ਜਾਮਨ ਨਹੀਂ।
ਕੇ ਦੇ ਦੇ।
ਹਜ਼ਾਰ ਦਾ ਸੌਦਾ ਹੋ ਗਿਆ।
ਉਹ ਸੰਦੀਪ ਨੂੰ ਪੁੱਛ ਲਓ ਜਾ।
ਜਾਣ ਸਾਰ ਦੋ ਘੰਟਿਆਂ ਦੇ ਅੰਦਰ ਅੰਦਰ ਪੈਸੇ ਤੇਰੇ ਕੋਲੇ ਆ ਜਾਣਗੇ।
ਠੀਕ ਹੈ ਜੀ, ਠੀਕ ਹੈ।
ਸਾਨੂੰ ਨੰਬਰ ਦੇ ਦੇ ਖਾਤਾ ਨੰਬਰ।
ਦੰਨਾ ਜੀ ਨੰਬਰ।
ਐਂ ਕਰ ਬਾਬਾ ਜੀ, ਬਾਬਾ ਜੀ।
ਬਿੰਦਰ। ਹਾਂਜੀ।